ਆਮ ਆਦਮੀ ਪਾਰਟੀ ਜਿੰਦਾਬਾਦ। ਬਾਬੂ ਸ਼ਮਸ਼ੇਰ ਸਿੰਘ ਜਿੰਦਾਬਾਦ। ਬਾਬੂ ਸ਼ਮਸ਼ੇਰ ਸਿੰਘ ਜਿੰਦਾਬਾਦ। ਭਗਵੰਤ ਮਾਨ ਜੀ ਜਿੰਦਾਬਾਦ। ਭਗਵੰਤ ਮਾਨ ਜੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ। ਤੁਹਾਨੂੰ ਦੱਸ ਦਈਏ ਕਿ ਸਾਰੇ ਜਾਣਦੇ ਨੇ ਜਗਤਪੁਰ ਟਾਂਡੇ ਵਾਲੇ ਉਸ ਟਾਈਮ ਨੂੰ, ਜਦੋਂ ਕਿ ਉੱਥੇ ਬਿਆਸ ਦਰਿਆ ਦਾ ਬੰਨ੍ਹ ਟੁੱਟਣ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪਿਆ ਸੀ ਤੇ ਬਹੁਤ ਵੱਡਾ ਜਿਹੜਾ ਆ ਉੱਥੇ ਪਾੜ ਪੈ ਗਿਆ ਸੀ, ਜਿਹਨੂੰ ਕਿ ਬੜੀਆਂ ਮੁਸ਼ਕਲਾਂ ਦੇ ਨਾਲ ਨੌਜਵਾਨਾਂ ਨੇ ਬੰਨ੍ਹ ਦਿੱਤਾ ਸੀ। ਪਰ ਤੁਹਾਨੂੰ ਦੱਸ ਦਈਏ ਕਿ ਉਸੇ ਧੁੱਸੀ ਬੰਨ੍ਹ ਨੂੰ ਹੁਣ ਪੱਕਾ ਕੀਤਾ ਜਾਵੇਗਾ, ਪੱਕੀ ਸੜਕ ਬਣਾ ਦਿੱਤੀ ਜਾਵੇਗੀ। ਇਸੇ ਸਿਲਸਿਲੇ ਦੇ ਵਿੱਚ ਅੱਜ ਉੱਥੇ ਹਲਕਾ ਇੰਚਾਰਜ ਦੀਨਾਨਗਰ ਸ਼ਮਸ਼ੇਰ ਸਿੰਘ ਪਹੁੰਚੇ ਤੇ ਉਹਨਾਂ ਨੇ ਉੱਥੇ ਜਿਹੜਾ ਆ ਉਹ ਉਸ ਸੜਕ ਦਾ ਨੀਂਹ ਪੱਥਰ ਰੱਖਿਆ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਸ਼ਮਸ਼ੇਰ ਸਿੰਘ ਜਗਤਪੁਰ ਟਾਂਡਾ ਵਾਲੇ ਉਸੇ ਪਾੜ ਦੇ ਉੱਤੇ, ਜਿੱਥੇ ਕਿ ਉਹ ਪਾੜ ਪਿਆ ਸੀ, ਉਸ ਜਗ੍ਹਾ ਤੇ ਪਹੁੰਚੇ ਨੇ ਤੇ ਅੱਜ ਉਸ ਜਗ੍ਹਾ ਦੇ ਉੱਤੇ ਜਿਹੜਾ ਆ ਪੱਕੀ ਸੜਕ ਦੱਸੀ ਜਾ ਰਹੀ ਹੈ ਕਿ 9 ਕਿਲੋਮੀਟਰ ਦੀ ਪੱਕੀ ਸੜਕ ਜਿਹੜੀ ਏ ਉਹ ਬਣਾ ਦਿੱਤੀ ਜਾਏਗੀ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲਾਗੇ ਚਾਗੇ ਦੇ ਪਿੰਡਾਂ ਨੂੰ ਨਾ ਆਵੇ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕਾਂ ਨੇ ਇਹ ਵੀ ਕਿਹਾ ਕਿ ਬਹੁਤ ਚਿਰ ਪਹਿਲਾਂ ਜਿਹੜਾ ਆ ਇੱਥੇ ਇਸੇ ਸਮੇਂ ਦੇ ਵਿੱਚ ਜਿਹੜਾ ਆ ਉਹ ਜਦੋਂ ਬਰਸਾਤਾਂ ਹੁੰਦੀਆਂ ਤੇ ਇੱਥੇ ਬਿਆਸ ਦਰਿਆ ਦੇ ਵਿੱਚੋਂ ਜਿਹੜਾ ਆ ਇੱਕ ਪਾੜ ਪੈ ਗਿਆ ਸੀ, ਜਿਹਦੇ ਕਰਕੇ ਬਹੁਤ ਸਾਰੀਆਂ ਮੁਸ਼ਕਲਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪਿਆ ਤੇ ਬਹੁਤ ਸਾਰੇ ਲੋਕਾਂ ਦੀਆਂ ਫਸਲਾਂ ਵੀ ਜਿਹੜੀਆਂ ਨੇ ਇਸ ਪਾਣੀ ਦੇ ਨਾਲ ਆਹਤ ਹੋਈਆਂ ਸੀ ਤੇ ਬਹੁਤ ਸਾਰੇ ਕਿਸਾਨਾਂ ਨੂੰ ਵੀ ਜਿਹੜਾ ਆ ਨੁਕਸਾਨ ਝੱਲਣਾ ਪਿਆ ਸੀ। ਇਸ ਚੀਜ਼ ਨੂੰ ਤੁਹਾਨੂੰ ਦੱਸ ਦਈਏ ਕਿ ਹੁਣ ਸੈੱਟ ਕਰਦੇ ਹੋਏ ਜਿਹੜਾ ਆ ਇਸ ਰੋਡ ਨੂੰ ਪੱਕਾ ਕਰਨ ਦਾ ਨਿਰਣੇ ਲੈ ਲਿਆ ਗਿਆ ਹੈ। ਜਦੋਂ ਗੱਲਬਾਤ ਕੀਤੀ ਗਈ ਤਾਂ ਉੱਥੇ ਬਹੁਤ ਸਾਰੀ ਸੰਗਤ ਵੀ ਇਕੱਠੀ ਹੋਈ ਸੀ ਤੇ ਲੋਕ ਇਸ ਦੇ ਵੱਲ ਬਹੁਤ ਖੁਸ਼ ਸੀ ਕਿ ਉਹ ਰੋਡ ਜਿਹੜਾ ਆ ਪੱਕਾ ਹੋ ਰਿਹਾ ਆ। 9 ਕਿਲੋਮੀਟਰ ਦਾ ਇਹ ਪੂਰਾ ਰਸਤਾ ਜਿਹੜਾ ਆ ਪੱਕਾ ਕਰ ਦਿੱਤਾ ਜਾਏਗਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਪ੍ਰੋਬਲਮ ਨਾ ਆਏ ਤੇ ਬਹੁਤ ਜਲਦ ਇਸ ਨੂੰ ਪੱਕਾ ਬਣਾਇਆ ਜਾਏਗਾ। ਫਿਲਹਾਲ ਇਸ ਦਾ ਨੀਂਹ ਪੱਥਰ ਹਲਕਾ ਇੰਚਾਰਜ ਦੀਨਾਨਗਰ ਸ਼ਮਸ਼ੇਰ ਸਿੰਘ ਹੋਣਾ ਨੇ ਰੱਖ ਦਿੱਤਾ ਹੈ ਤੇ ਲੋਕਾਂ ਦੇ ਵਿੱਚ ਜਾ ਕੇ ਨਾਲ ਦੀ ਨਾਲ ਉਹਨਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਮੁਸ਼ਕਲਾਂ ਸੁਣੀਆਂ। ਆਓ ਗੱਲਬਾਤ ਕਰ ਲੈਂਦੇ ਹਾਂ ਸ਼ਮਸ਼ੇਰ ਸਿੰਘ ਹੋਣਾ ਦੇ ਨਾਲ ਤੇ ਨਾਲ ਦੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਉੱਥੇ ਪਹੁੰਚੇ ਹੋਏ ਲੋਕਾਂ ਦੇ ਨਾਲ ਵੀ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ, ਜਿਨ੍ਹਾਂ ਦੀ ਅਗਵਾਈ ਦੇ ਹੇਠ ਸਾਡੀ ਸਭ ਤੋਂ ਪਹਿਲਾਂ ਤਾਂ ਪਿਛਲੇ ਸਾਲ ਇੱਥੇ ਧੁੱਸੀ ਦੇ ਬੰਦ ਨੂੰ ਉੱਚਾ ਕੀਤਾ ਗਿਆ ਔਰ ਅੱਜ ਲੋਕਾਂ ਦੀ, ਕਿਉਂਕਿ ਇਹ ਧੁੱਸੀ ਮਿੱਟੀ ਪੈ ਗਈ ਸੀ, ਲੋਕਾਂ ਨੂੰ ਦਿੱਕਤ ਸੀ ਔਰ ਉਸ ਦਿੱਕਤ ਨੂੰ ਦੇਖਦਿਆਂ ਹੋਇਆਂ ਅੱਜ 9 ਕਿਲੋਮੀਟਰ ਦੀ ਸੜਕ ਨੂੰ ਜਿਹੜਾ ਉਹ 12.5 ਫੁੱਟ ਚੌੜੀ ਕਰਨ ਲਈ ਜਿਹੜਾ ਇਹ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ ਔਰ ਇਹ 4 ਕਰੋੜ 85 ਲੱਖ ਰੁਪਏ ਦੀ ਲਾਗਤ ਨਾਲ ਜਿਹੜੀ ਹੈ ਇਹ ਰੋਡ ਜਿਹੜੀ ਹੈ ਉਹ ਕੰਪਲੀਟ ਹੋਏਗੀ। ਇਸ ਦੇ ਨਾਲ ਦਾਊਵਾਲ ਪਿੰਡ ਤੋਂ ਸ਼ੁਰੂ ਹੋ ਕੇ ਟਾਂਡਾ, ਜਗਤਪੁਰ ਔਰ ਦਲੇਰਪੁਰ, ਚੇਚੀਆਂ, ਛੌੜੀਆਂ ਦੇ ਸਾਰੇ ਲੋਕਾਂ ਨੂੰ ਜਿਹੜੀ ਆ ਇਹ ਰਾਹਤ ਮਿਲੇਗੀ ਔਰ ਇਹ ਬੜੀ ਵੱਡੀ ਲੋਕਾਂ ਦੀ ਪਿਛਲੇ 40-45 ਸਾਲਾਂ ਤੋਂ ਮੰਗ ਸੀ ਕਿ ਇਸ ਧੁੱਸੀ ਨੂੰ ਉੱਚਾ ਕੀਤਾ ਜਾਵੇ ਔਰ ਇਹ ਪਿਛਲੇ ਸਾਲ ਜਦੋਂ ਆਪਾਂ ਫਲੱਡ ਦੇ ਵਿੱਚ ਦੇਖਿਆ, ਸਾਰੇ ਲੋਕ ਇਫੈਕਟ ਵੀ ਹੋਏ ਔਰ ਸਰਕਾਰ ਦੇ ਆਪਾਂ ਲਿਖ ਕੇ ਭੇਜਿਆ ਸੀ ਕਿ ਧੁੱਸੀ ਉੱਚੀ ਕੀਤੀ ਜਾਵੇ ਔਰ ਸਰਕਾਰ ਨੇ, ਕਿਉਂਕਿ ਲੋਕਾਂ ਦੀ ਸਰਕਾਰ ਹੈ, ਸਰਕਾਰ ਲੋਕਾਂ ਨੂੰ ਪਿਆਰ ਕਰਦੀ ਹੈ, ਸਰਦਾਰ ਭਗਵੰਤ ਮਾਨ ਜੀ ਵਿਕਾਸ ਦੇ ਕੰਮਾਂ ਦਾ ਜਿਹੜਾ ਵੀ ਲੋਕ ਕੰਮ ਕਹਿੰਦੇ ਨੇ ਉਹ ਪੂਰੀ ਦ੍ਰਿੜਤਾ ਨਾਲ ਪੂਰਾ ਕਰ ਰਹੇ ਨੇ ਔਰ ਅੱਜ ਤੁਹਾਡੇ ਸਾਹਮਣੇ ਆ ਕਿ ਧੁੱਸੀ ਉੱਚੀ ਕਰਕੇ ਤੇ ਸੜਕ ਦਾ ਜਿਹੜਾ ਨਿਰਮਾਣ ਦਾ ਕੰਮ ਵੀ ਸ਼ੁਰੂ ਹੋ ਚੁੱਕਿਆ। ਪੰਜ ਛੇ ਪਿੰਡ ਪੈਂਦੇ ਨੇ ਜੀ ਜਿਹੜੇ ਇੱਥੇ ਦਊਵਾਲ, ਟਾਂਡਾ, ਜਗਤਪੁਰ, ਦਲੇਰਪੁਰ ਖੇੜਾ, ਚੇਚੀਆਂ, ਛੋੜੀਆਂ, ਜਿੰਨੀ ਵੀ ਇੱਧਰ ਨੂੰ ਬਿਆਨਪੁਰ ਤੱਕ ਜਿਹੜਾ ਪਿੰਡ ਪੈਂਦੇ ਨੇ, ਸਾਰਿਆਂ ਨੂੰ ਇਹ ਲੰਗਰ ਲੱਗਦਾ ਜੀ।
ਇਹ ਕਿੰਨੇ ਕਿਲੋਮੀਟਰ ਦਾ ਜਿਹੜਾ?
9 ਕਿਲੋਮੀਟਰ ਦੇ ਕਰੀਬ ਇਹ ਸੜਕ ਬਣਦੀ ਹੈ ਔਰ ਇਹ ਕਰੀਬ 8-9 ਮਹੀਨੇ ਦੇ ਵਿੱਚ ਮੈਨੂੰ ਲੱਗਦਾ ਕਿ ਪੂਰੀ ਕੰਪਲੀਟ ਹੋ ਜਾਏਗੀ।
ਕਿੰਨੀ ਲਾਗਤ ਲੱਗ ਰਹੀ ਹੈ?
4 ਕਰੋੜ ਔਰ 85 ਲੱਖ ਰੁਪਏ ਦੀ ਲਾਗਤ ਨਾਲ ਇਹ ਜਿਹੜੀ ਰੋਡ ਆ ਜਿਹੜੀ ਇਹ ਬਣ ਜਾ ਰਹੀ ਹੈ ਜੀ। ਹਾਂ, ਦੇਖੋ ਜੀ, ਧੁੱਸੀ ਇਹ ਬੜੀ ਦੇਰ ਪਹਿਲਾਂ, 40-45 ਸਾਲ ਪਹਿਲਾਂ ਕਿਤੇ, 50 ਸਾਲ ਪਹਿਲਾਂ ਕਿਤੇ ਧੁੱਸੀ ਬਣੀ ਸੀ। ਅੱਜ ਜਿਹੜਾ ਧੁੱਸੀ ਦਾ ਰੂਪ ਆ ਬਦਲ ਚੁੱਕਾ ਹੈ। ਅੱਜ 3-3 ਫੁੱਟ ਧੁੱਸੀ ਉੱਚੀ ਕਰਕੇ ਸਾਈਡਾਂ ਤੋਂ ਵੀ ਜਿਹੜੀ ਉਹ ਮਿੱਟੀ ਪਾ ਕੇ ਉਹ ਬਿਲਕੁਲ ਰਿਪੇਅਰ ਕੀਤੀ ਜਾ ਚੁੱਕੀ ਹੈ ਔਰ ਮੈਨੂੰ ਉਮੀਦ ਹੈ ਕਿ ਜਿਸ ਢੰਗ ਨਾਲ ਉਹ ਧੁੱਸੀ ਤੇ ਮਿੱਟੀ ਪਈ ਹੈ, ਹੁਣ ਨੁਕਸਾਨ ਪਾਣੀ ਜਿਹੜਾ ਉਹ ਨੁਕਸਾਨ ਨਹੀਂ ਕਰ ਸਕਦਾ। ਫਿਰ ਵੀ ਜੇਕਰ ਕੋਈ ਪ੍ਰਮਾਤਮਾ ਨਾ ਕਰੇ ਜ਼ਿਆਦਾ ਬਰਸਾਤ ਨਾਲ ਨੁਕਸਾਨ ਹੁੰਦਾ ਤੇ ਮਹਿਕਮਾ ਬਿਲਕੁਲ ਨਾਲ ਹੈ, ਉਹ ਜਲਦੀ ਉੱਤੇ ਕਾਰਵਾਈ ਕੀਤੀ ਜਾਵੇਗੀ।
ਅੱਜ ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਅਤੇ ਸੀਐਮ ਭਗਵੰਤ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਸਾਡੇ ਬੇਟ ਇਲਾਕੇ ਦੇ ਵਿੱਚ 4 ਕਰੋੜ 85 ਲੱਖ ਦੀ ਲਾਗਤ ਨਾਲ ਧੂਸੀ ਦੇ ਬੰਨ ਜਿਹੜੀ ਸੜਕ ਕਾਫੀ ਦੇਰ ਤੋਂ ਖਰਾਬ ਸੀਗੀ, ਪਿੱਛੇ ਹੜ੍ਹ ਆਉਣ ਕਰਕੇ ਟੁੱਟ ਗਈ ਸੀ ਤੇ ਉਹਦਾ ਅੱਜ ਕੰਮ ਸ਼ੁਰੂ ਹੋਣ ਜਾ ਰਿਹਾ ਹੈ। ਤੇ ਮੈਂ ਆਪਣੀ ਸਰਕਾਰ ਦਾ ਤੇ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਜਿਹੜੀ ਵੀ ਮੁਸ਼ਕਲ ਆਉਂਦੀ ਉਹ ਹੱਲ ਜ਼ਰੂਰ ਹੋਏਗੀ, ਸਾਡੀ ਸਰਕਾਰ ਦੇ ਟਾਈਮ ਦੇ ਵਿੱਚ ਹੀ ਹੋਏਗੀ। ਦੂਜੇ ਸਰਕਾਰਾਂ ਦੇ ਵਾਂਗ ਨੀਂਹ ਪੱਥਰ ਰੱਖ ਕੇ ਤੇ ਅਸੀਂ 10-10 ਸਾਲ ਵੇਟ ਨਹੀਂ ਕਰਾਵਾਂਗੇ। ਕੰਮ ਜਿਹੜਾ ਵੀ ਕਰਾਂਗੇ ਤਾਂ ਇਸੇ ਸਰਕਾਰ ਦੇ ਵਿੱਚ ਹੀ ਪੂਰਾ ਕਰਾਂਗੇ ਤੇ ਸਾਡੀ ਸਰਕਾਰ ਆਮ ਲੋਕਾਂ ਦੀ ਸਰਕਾਰ ਆ ਤੇ ਹਮੇਸ਼ਾ ਲੋਕਾਂ ਦੇ ਨਾਲ ਖੜੀ ਆ ਤੇ ਅਸੀਂ ਵੀ ਨਾਲ ਹੀ ਤਤਪਰ ਆ। ਜਿੱਦਾਂ ਜਿੱਦਾਂ ਦੀਆਂ ਸਮੇਂ-ਸਮੇਂ ਦੀਆਂ ਮੁਸ਼ਕਲਾਂ ਆਉਣਗੀਆਂ, ਆਪਾਂ ਸਰਕਾਰ ਦੇ ਅੱਗੇ ਹਮੇਸ਼ਾ ਰੱਖਾਂਗੇ।
ਖਾਲਸਾ ਜੀ, ਜਿਵੇਂ ਇਹ ਸ਼ਲਾਘਾਯੋਗ ਉਪਰਾਲਾ ਪੁਰਾਣੇ ਸ਼ਾਲੇ ਦੇ ਨਾਲ ਜੁੜੇ ਹੋ, ਪੁਰਾਣੇ ਸ਼ਾਲੇ ਤੋਂ ਪੰਡੋਰੀ ਰੋਡ ਦੇ ਉੱਪਰ ਸਵੱਲੀ ਨਜ਼ਰ ਸਰਕਾਰ ਦੀ ਕਦੋਂ ਪਵੇਗੀ?
ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਮੈਂ ਕੱਲ੍ਹ ਹੀ ਅਜੇ ਡੀਸੀ ਸਾਹਿਬ ਨਾਲ ਮੀਟਿੰਗ ਕੀਤੀ ਗਈ ਸੀ ਤੇ ਮੈਂ ਇਸ ਮੁੱਦਾ ਵੀ ਤੁਸੀਂ ਦਾ ਵੀ ਰੱਖਿਆ ਸੀ। ਚਲੋ ਇਹ ਚੀਜ਼ ਤੇ ਹੋ ਗਈ ਆ ਤੇ ਉਸ ਦਾ ਵੀ ਮੁੱਦਾ ਜੇ ਕੱਲ੍ਹ ਰੱਖ ਕੇ ਗਿਆ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਰਿਸਪੌਂਡ ਦਿੱਤਾ ਜਾਊਗਾ।